ਮੇਰਾ ਬਲਦ ਹਲਾਂ ਤੇ ਚੱਲ ਪਵੇ, ਖੂਹ ਤੇ ਚੱਲ ਪਵੇ, ਤੇ ਮੈਂ ਤੇਰਾ ਪਾਣੀ ਆ ਭਰਾਂਗਾ।
ਚੱਕ ਕੇ ਸਿਰ ਦੇ ਉੱਪਰ ਰੱਖਦੇ ਸੀ। ਹਾਂ। ਤੇ ਇੱਕੇ ਕਿੱਲੇ ਦੇ ਵਿੱਚ ਹੀ ਉਹ ਗੇੜੇ ਲਾਈ ਰੱਖਦੇ ਹੁੰਦੇ ਸੀ। ਉਹ ਸੋਚਦੇ ਸੀ ਵੀ ਅਸੀਂ ਪਤਾ ਨਹੀਂ ਕਿੰਨੀ ਦੂਰ ਹੀ ਚਲੇ ਗਏ।
ਵੀ ਜੋ ਆਹ ਲੋਆਂ ਲੱਗਦੀਆਂ ਨੇ ਨਾ ਇੱਥੇ, ਇਹ ਸੱਤ ਲੋਆਂ ਲੱਗਦੀਆਂ ਨੇ, 50 ਬੰਦਾ ਲਾਂਗਰੀ ਆਂਦਾ ਸਾਡੇ ਕੋਲ।
ਅੱਜ ਅਸੀਂ ਪਹੁੰਚੇ ਹਾਂ Baba ਸਵਰੂਪ ਦਾਸ ਜੀ ਦੀ ਸਮਾਧੀ ਤੇ। ਇਹ ਹੈ ਕਿੱਥੇ, ਪਹਿਲੇ ਇਹ ਦੱਸ ਦਈਏ, ਬਾਕੀ ਜਿਹੜੀ ਇਹਨਾਂ ਦੀ ਹਿਸਟਰੀ ਹੈ ਬਾਬਾ ਜੀ ਦੀ, ਉਹ ਬਾਅਦ ਚ ਗੱਲ ਕਰਦੇ ਹਾਂ। ਇਹ ਹੈਗੀ ਹੈ jalalabad ਤੋਂ ਤਕਰੀਬਨ 4.5 ਕਿਲੋਮੀਟਰ, 5 ਕਿਲੋਮੀਟਰ ਦੀ ਵਿੱਥ ਤੇ ਹੈ। ਅਗਰ Fazilka ਅਬੋਹਰ ਵਾਲੀ ਸਾਈਡ ਤੇ, ਗੰਗਾਨਗਰ ਸਾਈਡ ਤੇ ਜਾਈਏ ਤਾਂ jalalabad ਤੋਂ ਇੱਧਰ। ਤਾਂ ਇਸ ਸਮਾਧ ਦੇ ਬਾਰੇ ਵਿੱਚ ਜਾਣਦੇ ਹਾਂ। ਆ ਜਾਓ ਭਾਈ ਸਾਹਿਬ।
ਫਿਰ ਕਰ ਗੱਲ।
ਚਮਤਕਾਰ ਬਾਰੇ ਦੱਸੋ।
ਹਾਂਜੀ ਵੀਰ ਜੀ, ਆਪਣਾ ਨਾਮ ਕੀ ਹੈ ਜੀ?
ਸ਼ੁਭ ਨਾਮ ਪ੍ਰਕਾਸ਼ ਸਿੰਘ ਹੈ ਜੀ।
ਪ੍ਰਕਾਸ਼ ਸਿੰਘ ਜੀ।
ਹਾਂਜੀ।
ਭਾਈ ਸਾਹਿਬ, ਤੁਸੀਂ ਬਾਬਾ ਜੀ ਦੇ ਬਾਰੇ ਕੁਝ ਜਾਣਦੇ ਹੋਵੋਗੇ, ਕੋਈ ਚਮਤਕਾਰ ਸੁਣਿਆ ਹੋਵੇ, ਤੁਹਾਡੇ ਵੱਡੇ ਬਜ਼ੁਰਗਾਂ ਨੇ ਦੱਸਿਆ ਹੋਵੇ ਤੁਹਾਨੂੰ।
ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਦੱਸਿਆ ਸੀ ਕਿ ਪਹਿਲਾਂ ਸ਼ੁਰੂ ਤੋਂ ਇਹ ਛੋਟੀ ਜਿਹੀ ਹੁੰਦੀ ਸੀ, ਦਰਗਾਹ ਹੁੰਦੀ ਸੀ ਛੋਟੀ ਜਿਹੀ।
ਅੱਛਾ।
ਕੁਟੀ, ਤੇ ਉਹ ਇੱਥੇ ਮੱਥਾ ਮੁੱਥਾ ਟੇਕਦੇ ਸੀ, ਇੱਥੇ ਝਾੜੂ ਪੋਚਾ ਲਾ ਲੈਂਦੇ ਹੁੰਦੇ ਸੀ।
ਸੇਵਾ ਕਰਦੇ ਹੁੰਦੇ ਸੀ।
ਹਾਂਜੀ, ਸੇਵਾ ਕਰਦੇ ਸੀ।
ਠੀਕ ਹੈ।
ਤੇ ਸਾਡੇ ਕਿਹੜੇ ਵਡੇਰੇ ਸੀ ਨਾ, ਮੇਰੇ ਪੜਦਾਦੇ ਵੀ ਪੰਜ ਭਰਾ ਸੀ।
ਅੱਛਾ ਜੀ।
ਤੇ ਉਹਨਾਂ, ਇਹ ਪਹਿਲਾਂ ਮੁਸਲਮਾਨਾਂ ਕੋਲ ਜ਼ਮੀਨ ਹੁੰਦੀ ਸੀ ਇੱਥੇ ਆਹ ਵਾਲੀ।
ਆਹ ਵਾਲੀ ਜ਼ਮੀਨ?
ਹਾਂਜੀ, ਹਾਂਜੀ, ਇਹ ਵਾਲੀ ਜ਼ਮੀਨ।
ਮਤਲਬ ਵੰਡ ਤੋਂ ਪਹਿਲਾਂ ਉਹਨਾਂ ਕੋਲ ਸੀ?
ਹਾਂਜੀ, ਹਾਂਜੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਮੇਰੇ ਦਾਦੇ ਪੜਦਾਦੇ ਵਾਰੀ ਕਿਹੜੇ ਉਹ ਕਬਜ਼ਾ ਛਡਾਇਆ ਸੀ ਉਹਨਾਂ ਮੁਸਲਮਾਨਾਂ ਕੋਲੋਂ।
ਅੱਛਾ।
ਤੇ ਇਹ ਵਾਹੀ ਵੂਹੀ ਇਹ ਕਰਦੇ ਹੁੰਦੇ ਸੀ, ਮਾੜੀ ਮੋਟੀ ਹੁੰਦੀ ਸੀ ਇੱਥੇ, ਛੋਲੇ ਛੋਲੇ ਹੁੰਦੇ ਸੀ।
ਹਾਂ।
ਤੇ ਉਸ ਤੋਂ ਬਾਅਦ ਫਿਰ ਬਾਬੇ ਦਾ ਚਮਤਕਾਰ ਇਹ ਹੈਗਾ ਕਿ ਸਾਡੇ ਕਿਹੜੇ ਵੀ ਇੱਥੇ ਕੋਈ ਵੀ ਆਉਂਦਾ ਸੀ ਨਾ, ਮਤਲਬ ਕਿ ਕੋਈ ਵੀ ਚੋਰੀ ਚੋਰੀ ਕਰਨ ਆਉਂਦਾ ਸੀ ਜਾਂ ਕਿਵੇਂ, ਇੱਥੇ ਛੋਲਿਆਂ ਦੇ ਕਿਹੜੇ ਪੰਡਾਂ ਪਈਆਂ ਹੁੰਦੀਆਂ ਸੀ ਨਾ।
ਹਾਂ।
ਛੋਲਿਆਂ ਦੀ ਪੰਡਾਂ ਕਿਹੜੀਆਂ ਬੱਝੀਆਂ ਪਈਆਂ ਹੁੰਦੀਆਂ ਸੀ, ਕੋਈ ਹੋਰ ਆਉਂਦਾ ਸੀ ਨਾ ਚੱਕਣ, ਤੇ ਬਾਬਾ ਜੀ ਇਹਨਾਂ ਦੇ ਇਹ ਚਮਤਕਾਰ ਸੀ ਕਿ ਉਹ ਚੱਕ ਕੇ ਸਿਰ ਦੇ ਉੱਪਰ ਰੱਖਦੇ ਸੀ।
ਹਾਂ।
ਤੇ ਇੱਕੇ ਕਿੱਲੇ ਦੇ ਵਿੱਚ ਹੀ ਉਹ ਗੇੜੇ ਲਾਈ ਰੱਖਦੇ ਹੁੰਦੇ ਸੀ। ਉਹ ਸੋਚਦੇ ਸੀ ਵੀ ਅਸੀਂ ਪਤਾ ਨਹੀਂ ਕਿੰਨੀ ਦੂਰ ਹੀ ਚਲੇ ਗਏ।
ਅੱਛਾ, ਇੱਕੋ ਥਾਂ ਤੇ ਹੀ ਗੇੜਾ ਲਾਈ ਜਾਂਦੇ ਹੁੰਦੇ ਸੀਗੇ।
ਤੇ ਉਹ ਇਸ ਤੋਂ ਬਾਅਦ ਫਿਰ ਕਿ ਉਹ ਪੰਡ ਥੱਲੇ ਸੁੱਟਦੇ ਸੀ ਨਾ, ਤੇ ਉਹ ਦੇਖਦੇ ਸੀ ਵੀ ਅਸੀਂ ਉਸ ਕਿੱਲੇ ਦੇ ਵਿੱਚ ਹੀ ਲੱਗੇ ਫਿਰਦੇ ਹਾਂ।
ਅੱਛਾ।
ਹਾਂ, ਇਹਦੇ ਕੋਲ ਇਹ ਬਹੁਤ ਹੀ ਪਹੁੰਚ ਵਾਲਾ ਬਾਬਾ ਜੀ ਗਏ। ਹਾਂ, ਤੇ ਉਹ ਸ਼ੁਰੂ ਤੋਂ ਲੈ ਤੇ ਸਾਡੇ ਵੱਡ ਵਡੇਰੇ ਵੀ ਇੱਥੇ ਸੇਵਾ ਕਰਦੇ ਰਹੇ ਨੇ ਔਰ ਅਸੀਂ ਵੀ ਇੱਥੇ ਕਰਦੇ ਰਹੇ ਹਾਂ। ਤੇ ਅਸੀਂ ਇਹ 2012 ਚ ਅਸੀਂ ਕਮੇਟੀ ਬਣਾਈ ਬਾਬੇ ਸਰੂਪ ਦਾਸ ਸਮਾਧ ਦੀ।
ਹਾਂਜੀ।
ਉਸ ਤੋਂ ਬਾਅਦ ਫਿਰ ਅਸੀਂ ਸਮਾਧਾਂ ਸਾਰਾ ਹਾਲ ਨਵਾਂ ਕੀਤਾ। ਪਹਿਲੇ ਤਾਂ ਸਾਰੇ ਇੱਥੇ ਦਰਖਤ ਹੀ ਦਰਖਤ ਹੁੰਦੇ ਸੀਗੇ।
ਸਾਰੇ ਹੀ ਦਰਖਤ ਹੈਗੇ ਸੀ।
ਹਾਂਜੀ, ਦਰਖਤ ਬਹੁਤ।
ਕਿਸ ਚੀਜ਼ ਦੇ ਦਰਖਤ ਸੀਗੇ?
ਦੂਜੇ ਆਹ ਕੀ ਵਣ ਪੀਰ ਹੁੰਦੇ ਸੀ।
ਵਣ ਹੈਗੇ
ਤੇ ਹੇਰੂ ਹੁੰਦੇ ਸੀ, ਹਾਂਜੀ।
ਵਣ ਤੇ ਕਰੀ ਦੇ ਬੂਟੇ।
ਕਰੀ ਦੇ ਬੂਟੇ, ਬੇਰੀਆਂ।
ਕਰੀ ਦੇ
ਬੇਰੀਆਂ ਹੋ ਗਈਆਂ, ਹੇਰੂ ਹੋ ਗਏ, ਖਜੂਰਾਂ ਬਹੁਤ ਵੱਡੀਆਂ, 100-100 ਫੁੱਟ ਦੀਆਂ ਖਜੂਰਾਂ ਸੀਗੀਆਂ।
ਵੱਡੀਆਂ ਵੱਡੀਆਂ ਹੁੰਦੀਆਂ ਸੀ।
ਆ ਖਜੂਰ ਹੁਣ ਇੱਕ ਖੜੀ ਹੈ, ਵਣ ਦਾ ਵੀ ਦਰਖਤ ਖੜਾ।
ਆਪਣੇ ਖੂਹ ਦੇ ਨਾਲ ਹੈ ਨਾ, ਉਹ ਕਿਹੜੀ ਹੁਣ ਤੱਕ ਖਜੂਰ ਟੁੱਟੀ ਵੀ ਆ।
ਅੱਛਾ।
ਇਹ ਆਪਣੇ ਉੱਥੋਂ, ਇਹ ਦਰਿਆ ਹੈਗਾ ਇੱਥੋਂ ਘੱਟ ਤੋਂ ਘੱਟ 5 ਕਿਲੋਮੀਟਰ।
ਹਾਂਜੀ।
ਉੱਥੋਂ ਪੂਰੀ ਦਿਖਦੀ ਸੀ।
ਪੂਰੀ ਦਿਖਦੀ ਸੀ ਇਹ।
ਐਡੀ ਉੱਚੀ ਹੈਗੀ ਸੀ ਲੰਬੀ।
5 ਕਿਲੋਮੀਟਰ ਤੋਂ ਦੂਰੋਂ ਦਿਖਦੀ ਸੀ ਵੀ ਇਹ ਖਜੂਰ ਖੜੀ ਏ। ਅੱਛਾ। ਹਾਂਜੀ, ਤੇ ਇੱਥੇ ਬਾਬੇ ਦੇ ਇੱਕ ਨਾਲ ਹੈਗਾ, ਵਣ ਹੈਗਾ, ਉਹਦੇ ਥੱਲੇ ਖੂਹ ਵੀ ਹੈ।
ਖੂਹ ਹੈਗਾ ਅੱਜ?
80 ਫੁੱਟ ਡੂੰਘਾ ਸੀਗਾ ਖੂਹ।
ਨਹੀਂ, ਨਹੀਂ, ਹੁਣ ਤਾਂ ਪੂਰਾ
ਹੁਣ ਤਾਂ ਜਿਵੇਂ ਮਿੱਟੀ ਮੁੱਟੀ ਪੈਂਦੀ ਰਹਿੰਦੀ ਹੈ ਥੋੜ੍ਹੀ ਥੋੜ੍ਹੀ। ਹਾਂ, ਨਿਸ਼ਾਨੀ ਖੜੀ ਹੈ ਜੀ। ਹਾਂ। ਹਾਂ, ਤੇ ਇੱਥੇ ਜੋ ਬਾਬੇ ਦੀ ਸਮਾਧ ਤੇ ਚੋਰੀ ਕਰਨ ਆਉਂਦਾ ਸੀ ਨਾ, ਉਹ ਬਿਲਕੁਲ ਅੰਨ੍ਹਾ ਹੋ ਜਾਂਦਾ ਸੀਗਾ ਬੰਦਾ।
ਤੇ ਸਾਡੇ ਇੱਥੇ ਕਿਹੜੇ ਹੁੰਦੇ ਸੀ ਨਾ ਇੰਜਨ, ਇੰਜਨ ਦੇ ਵੀਲ ਲੈ ਗਿਆ ਚੱਕ ਕੇ ਇੱਕ ਚੋਰ। ਅੱਛਾ। ਤੇ ਕੁਛ ਦਿਨਾਂ ਬਾਅਦ ਉਹ ਇੱਥੇ ਵੀਲ ਰੱਖਣ ਆਇਆ ਹੈ। ਹਾਂ। ਤੇ ਉਹ ਮਤਲਬ ਕਿ ਸਹੀ ਹੋਇਆ ਹੈ।
ਖੁਦ ਦੱਸ ਕੇ ਗਿਆ ਹੈ
ਵੀ ਮੈਂ ਇੱਥੋਂ ਕੋਈ ਚੋਰੀ ਨਹੀਂ ਕਰਨੀ ਚਾਹੀਦੀ।
ਅੱਛਾ, ਉਹਨੂੰ ਸਮਝ ਆ ਗਈ ਹੁਣ, ਹਾਂਜੀ, ਹਾਂ। ਮਤਲਬ ਉਹਨਾਂ ਨੇ ਸ਼ਕਤੀ ਵਿਖਾ ਤੀ ਆਪਦੀ।
ਉਸ ਤੋਂ ਬਾਅਦ ਆਹ ਹੁਣ ਘੱਟ ਤੋਂ ਘੱਟ 20 ਕੁ ਸਾਲ ਹੋ ਗਏ ਨੇ, ਆਹ ਸੜਕ ਬਣੀ ਸੀ। ਹਾਂਜੀ। ਪਹਿਲੇ ਸਾਡੇ ਸੜਕ ਆਉਂਦੀ ਸੀ ਇੱਧਰ ਦੀ, ਆਹ ਬੋਰ ਇੱਥੇ ਹੈਗਾ ਨਾ, ਬੋਰ ਦੇ ਨਾਲ ਤੇ ਨਹਿਰ।
ਇੱਧਰ ਨਹਿਰ ਵੱਲੋਂ ਆਉਂਦੀ ਸੀਗੀ। ਤੇ ਹੁਣ ਸੜਕ ਫਿਰ ਆਹ ਸਾਡੀ ਜਿਵੇਂ ਜ਼ਮੀਨ ਹੈਗੀ, ਉਹਦੇ ਵਿੱਚੋਂ ਸਾਰੇ ਘਰਾਂ ਨੇ ਸਲਾਹ ਕਰਕੇ ਕਮੇਟੀ ਨੇ ਤੇ ਇੱਧਰੋਂ ਸਿੱਧਾ ਸੜਕ ਬਣਾਈ ਹੋਈ ਹੈ।
ਤੇ ਜਦੋਂ ਉਹ ਸੜਕ ਬਣਾਉਣ ਆਏ ਸੀ ਨਾ, ਉਹ ਆਏ ਸੀ, ਉਹਨੇ ਨਾ ਮਾੜਾ ਮੋਟਾ ਘਪਲਾ ਕੀਤਾ ਸੀ ਸੜਕ 'ਚ। ਹਾਂ। ਤੇ ਉਹਨੂੰ ਫਿਰ ਬਾਬੇ ਨੇ ਚਮਤਕਾਰ ਵਿਖਾ ਦਿੱਤਾ। ਉਸ ਤੋਂ ਬਾਅਦ ਫਿਰ ਆਹ ਫਰਸ਼ ਇੱਥੇ ਹੈਗਾ ਸੀ, ਆਹ ਹੁਣ ਤਾਂ ਆਹ ਟਾਇਲ ਲੱਗ ਗਈ ਨਾ। ਹਾਂ, ਹਾਂ। ਇਹ ਫਰਸ਼ ਫਿਰ ਪਾ ਕੇ ਗਿਆ ਸੀ, ਕਹਿੰਦਾ, "ਬਾਬਾ ਜੀ, ਮੈਨੂੰ ਮਾਫ ਕਰਿਓ।"
ਪੱਲੋਂ ਆਪਦੇ ਪਾ ਕੇ ਗਿਆ।
ਆਪਦੇ ਪੱਲੋਂ ਪਾ ਕੇ ਗਿਆ।
ਕਿੰਨਾ ਘਪਲਾ ਕੀਤਾ ਸੀ, ਓਨਾ ਫਰਸ਼ ਬਣਾ ਕੇ ਗਿਆ।
ਡਬਲ ਹੀ ਲਾ ਗਿਆ ਹਿਸਾਬ ਨਾਲ। ਆਹ ਤਾਂ ਹੁਣ ਤਾਂ ਟਾਈਲਾਂ ਲੱਗ ਗਈਆਂ।
ਹੁਣ ਟਾਈਲਾਂ ਲੱਗ ਗਈਆਂ ਨੇ।
ਤੇ ਇੱਥੇ ਅਸੀਂ ਤਾਂ ਭਾਜੀ ਸੇਵਾ ਸੂਵਾ ਬਾਬੇ ਦੀ ਕਰੀ ਜਾਂਦੇ ਆਂ ਸਭ ਕੁਛ।
ਉਹ ਵੀ ਛੋਲੇ ਵੱਢੇ ਪਏ ਸਨ ਉਹਨਾਂ ਦੇ, ਜਿਹੜੀ 12 ਕਿੱਲਿਆਂ 'ਚ।
ਅੱਛਾ।
ਤੇ ਚੋਰ ਆ ਗਏ ਤੇਰੇ ਮੇਰੇ ਵਰਗੇ, ਤੇ ਉਹਨਾਂ ਆਖਿਆ ਵੀ ਆਪਾਂ ਆਖੇ ਜਿਹੜਾ ਨਾ ਛੋਲੇ ਚਾ ਰਹੇ ਈ। ਅੱਛਾ। ਵੱਢੇ ਪਏ ਨੂੰ।
ਹਾਂ।
ਉਹ ਹੈਗੇ ਆ ਚਾਰ ਜਣੇ। ਉਹ ਚਾਰ ਜਣੇ ਉਹਨਾਂ ਪੰਡਾਂ ਜੋੜ ਲਈਆਂ ਖੇਸਾਂ ਦੀਆਂ ਆਪੋ ਆਵਦੀਆਂ।
ਹਾਂ।
ਤੇ ਚਾ ਤੇ ਟੁਰ ਪਏ।
ਅੱਛਾ।
ਅਗਾਂਹ ਜਾਵਣ ਤੇ ਅੱਗੋਂ ਮੁੜ ਪਿੱਛਾਂ ਹਟ ਪੈਣ। ਅਗਾਂਹ ਜਾਵਣ ਹੀ ਨਹੀਂ ਦਿੰਦਾ ਸੀ।
ਆਪਦੇ ਏਰੀਏ ਤੋਂ ਬਾਹਰ ਨਹੀਂ ਨਿਕਲਣ ਦਿੰਦਾ ਸੀ।
12 ਕਿੱਲਿਆਂ ਦੇ ਵਿੱਚ ਵਿੱਚ ਹੀ ਲੱਗੇ ਫਿਰੇ ਸਾਰੀ ਰਾਤ ਹੀ।
ਅੱਛਾ, ਟੱਕਰਾਂ ਹੀ ਮਾਰਦੇ ਰਹੇ।
ਹਾਂ, ਤੇ ਜਿੱਲੇ ਹੋ ਗਿਆ ਚਿੱਟਾ ਦਿਨ, ਜਿਵੇਂ ਆਪਾਂ ਆਖੀਏ ਚਿੱਟਾ ਦਿਨ ਹੋ ਗਿਆ।
ਹਾਂਜੀ।
ਉਹਲੇ ਉਹਨਾਂ ਪੰਡਾਂ ਖੋਲ੍ਹ ਦਿੱਤੀ, ਕੁਛ ਇੱਥੇ ਜੇ ਖੋਲ੍ਹੀ, ਕੋਈ ਉੱਥੇ ਜੇ ਖੋਲ੍ਹੀ, ਛੋਲਿਆਂ ਦੀਆਂ ਖੇਸਾਂ ਖੂਸਾਂ ਹੁੰਦੀਆਂ ਹੀ ਆ।
ਹਾਂਜੀ।
ਉਹ ਵਲੇ ਗਏ ਤੇਰੇ ਮੇਰੇ ਵਰਗੇ ਸਾਈਂ ਤੋਂ ਆ ਤੇ ਸਾਰੇ ਛੋਲੇ ਪੰਡਾਂ ਇੱਧਰ ਪਈਆਂ ਹੋਈਆਂ ਤੇ ਇੱਧਰ ਪਈਆਂ ਹੋਈਆਂ।
ਹਾਂ।
ਇਹ ਉਦਾਂ ਦਾ ਇਹਨੂੰ ਮੰਨਦੇ ਨੂੰ ਵੀ ਇਹ ਜਿਹੜਾ ਨਾ ਸਰੂਪ ਦਾਸ ਪੂਰਾ ਸੂਰਾ ਹੈ।
ਹਾਂ।
ਤੇ ਤੇਰਾ ਜੋਗ ਨਹੀਂ ਨਾ ਵਗਦਾ, ਬਲਦ ਨਹੀਂ ਟੁਰਦਾ ਹਲਾਂ ਤੇ, ਤੇ ਟੁਰ ਪੈਸੀਂ ਦਾ, ਤੇ ਮੁੜ ਤੈਨੂੰ ਪਾਣੀ ਭਰਨਾ ਪੈਣਾ ਹੈ। ਉਹਨੇ ਪਾਣੀ ਭਰਦਾ ਸੀ, ਖੂਹ ਹੈਗਾ।
ਅੱਛਾ।
ਖੂਹ ਤੇ ਮੁੜ ਫੇਰੇ ਚਾਰ ਲਿਆ ਤੇ ਪਾਣੀ ਭਰ ਤੇ ਸੰਗਤ ਨੇ ਪੀ ਲੈਣਾ। ਹਾਂ। ਮੁੜ ਹੋਰ ਬਲਦ ਜੋਗਣ ਵਾਲੇ ਸਹਿ ਖੜੇ ਹੁੰਦੇ। ਪਰ ਮਨੌਤੀ ਮੰਨ ਜਾ ਵੀ ਬਾਬਾ ਸਰੂਪ ਦਾਸ ਪੂਰਾ ਸੂਰਾ, ਮੇਰਾ ਬਲਦ ਹਲਾਂ ਤੇ ਚੱਲ ਪਵੇ, ਖੂਹ ਤੇ ਟੁਰ ਚੱਲ ਪਵੇ, ਤੇ ਮੈਂ ਤੇਰਾ ਪਾਣੀ ਆ ਭਰਾਂਗਾ। ਤੇ ਉਹ ਮੁੜ ਬਲਦ ਨੂੰ ਲੈ ਜਾਣਾ ਉੱਥੇ ਤੇ ਖੂਹ ਵਹਿੰਦੇ ਤੇ ਉੱਥੇ ਗੇੜੇ ਚਾਰ ਲਿਆਵਣੇ ਤੇ ਉਹਦੀ ਮਨੌਤੀ ਲਹਿ ਜਾਣੀ। ਇੰਨੀ ਪਾਵਰ ਹੈ ਇਹਦੀ ਸਰੂਪ ਦਾਸ ਦੀ।
ਫਿਰ ਤਾਂ ਮੇਲਾ ਵੀ ਹੁੰਦਾ ਹੋਣਾ ਬਹੁਤ ਤਕੜਾ।
ਬੜਾ, ਬੜਾ, ਬੜਾ।
ਬਹੁਤ ਤਕੜਾ ਹੁੰਦਾ।
ਤਕੜਾ।
ਤੇ ਪਹਿਲਾਂ ਤਾਂ ਫਿਰ ਓਧਰੋਂ ਵੀ ਆਂਦੇ ਹੋਣੇ ਆ ਲੋਕ, ਮੁਸਲਿਮ ਭਾਈਚਾਰੇ ਦੇ ਲੋਕ ਵੀ ਆਂਦੇ ਹੋਣੇ ਕਬੱਡੀ ਖੇਡਣ?
ਹੁਣ ਨਹੀਂ ਆਂਦੇ, ਉਦੋਂ ਤਾਂ ਇਕੱਠਾ ਹੀ ਹੋਆ ਸੌਦਾ ਰੋਲੇ
ਤੋਂ ਪਹਿਲਾਂ। ਉਦੋਂ ਇਕੱਠੇ ਸੀਗਾ, ਸਾਰਾ ਇਕੱਠੇ ਹੀ ਖੇਡਦੇ ਹੁੰਦੇ ਸੀ।
ਇਕੱਠਾ ਹੀ ਸੀ। ਇਹ ਤਾਂ ਹੁਣ ਦੀ ਗੱਲ ਹੈ ਕਿ ਹੁਣ ਤਾਂ ਪਾਕਿਸਤਾਨ ਹੋਏ ਤੇ ਆਪਾਂ ਇੱਧਰ ਹੋਏ। ਹਾਂ। ਹੁਣ ਤਾਂ ਕਿਤੇ ਆਉਣਾ ਤੇਰੇ ਵਰਗੇ, ਤੇ ਉਹ ਵੀ ਚੱਲ ਤੇ ਆਉਣਾ ਵਾ ਆਪਣੀ।
ਵੀਜ਼ਾ ਵਗੈਰਾ ਲਗਵਾਣਾ ਪੈਂਦਾ ਉਹਨਾਂ ਨੂੰ।
ਆਹੋ ਤਾਂ।
ਇਸ ਦਰਗਾਹ ਤੇ ਆਂਦਾ ਹੈ ਨਾ, ਸੱਚੇ ਮਨ ਨਾਲ ਮੱਥਾ ਟੇਕਦਾ ਹੈ ਤੇ ਜੋ ਕੁਛ ਮੰਨਤ ਮੰਨਦਾ ਹੈ, ਬਾਬਾ ਉਹਨੂੰ ਖਾਲੀ ਨਹੀਂ ਮੋੜਦਾ ਕਦੇ ਵੀ।
ਝੋਲੀਆਂ ਭਰ ਕੇ ਹੀ ਛੱਡਦੇ ਨੇ।
ਬਿਲਕੁਲ ਝੋਲੀਆਂ ਭਰਦਾ ਹੈ ਜੀ। ਸਾਡੇ ਅੱਖੀਂ ਵੇਖਣ ਦੀ ਗੱਲ ਹੈ, ਚਮਤਕਾਰ ਹੁੰਦੇ ਪਏ ਨੇ। ਜਿਨ੍ਹਾਂ ਦੇ ਮੁੰਡੇ ਬਾਹਰ ਗਏ ਹੋਏ ਨੇ, ਪਾਠ ਸੁੱਕ ਜਾਂਦੇ ਨੇ ਜਾਂ ਕਿੰਨਾਂ ਦੇ ਮੁਲਾਜ਼ਮ ਲੱਗੇ ਹੋਏ।
ਚੇਤਰ ਦਾ ਮਹੀਨਾ ਸ਼ੁਰੂ ਹੁੰਦਾ ਹੈ, ਉਦੋਂ ਹੀ ਸ਼ੁਰੂ ਹੋ ਜਾਂਦੇ ਨੇ ਪਾਠ, ਲਗਾਤਾਰ ਪਈ ਜਾਂਦੇ ਆ।
13 ਅਪ੍ਰੈਲ ਨੂੰ ਮੇਲਾ ਹੋਵੇਗਾ, ਜੇ 14 ਨੂੰ ਜਾਂ 13 ਨੂੰ ਆਂਦਾ ਹੈ ਨਾ, ਉਦੋਂ ਤੱਕਣ ਫਿਰ ਹਰ ਰੋਜ਼ ਦੋ ਪਾਠ, ਤਿੰਨ ਭੋਗ ਪਾਠ ਪੈਂਦੇ ਹੀ ਨੇ। ਅਖੰਡ ਪਾਠ ਰਖਾਂਦੇ ਨੇ ਲੋਕ ਤਿੰਨ ਤਿੰਨ ਦਿਨਾਂ ਦੇ, ਤੇ ਅਖੰਡ ਪਾਠ ਪੈਂਦੇ ਨੇ।
ਭਾਈ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭਾਈ ਸਾਹਿਬ, ਆਪਣਾ ਨਾਮ ਕੀ ਹੈ ਜੀ?
ਜਸਵੰਤ ਸਿੰਘ ਜੀ ਨਾਮ ਮੇਰਾ।
ਸਰਦਾਰ ਜਸਵੰਤ ਸਿੰਘ ਜੀ, ਤੁਸੀਂ ਬਾਬਾ ਜੀ ਦੀ ਇੱਥੇ ਇਸ ਟਾਈਮ ਵੀ ਸੇਵਾ ਕਰ ਰਹੇ ਹੋ?
ਹਾਂਜੀ।
ਹੈ ਨਾ? ਤੇ ਬਾਬਾ ਜੀ ਬਾਰੇ ਕੁਝ ਸੁਣਿਆ ਹੋਵੇ ਜਾਂ ਬਜ਼ੁਰਗਾਂ ਨੇ ਤੁਹਾਨੂੰ ਦੱਸਿਆ ਹੋਵੇ ਵੀ ਕੋਈ ਆਇਆ ਸੀ ਜਾਂ ਕੀ ਇਹਨਾਂ ਦੀ ਕਰਾਮਾਤ ਸੀਗੀ, ਕੋਈ ਯਾਦ ਹੈਗੀ ਹੈ ਤੁਹਾਨੂੰ?
ਕਰਾਮਾਤ ਦੀ ਤਾਂ ਗੱਲ ਕਰੀਏ ਤਾਂ ਇੱਥੋਂ ਲੋਕ ਜਿਹੜੇ ਨੇ ਬਾਹਰ ਦੇ ਦੇਸ਼ਾਂ ਤੋਂ ਵੀ ਆ ਰਹੇ ਨੇ।
ਅੱਛਾ, ਫੋਰਨ ਤੋਂ ਵੀ ਆਂਦੇ ਆ?
ਬਾਹਰ ਤੋਂ ਵੀ ਆ ਰਹੇ ਨੇ।
ਠੀਕ ਹੈ।
ਬਾਕੀ ਲਾਗੇ ਲਾਗੇ ਜੋ ਵੀ ਦਿੱਲੀ ਤੱਕ, ਹਾਂਜੀ, ਅੰਮ੍ਰਿਤਸਰ ਤੱਕ, ਗੁਰੂ ਸਾਹਿਬ ਤੱਕ ਲੋਕ ਇੱਥੇ ਆ ਕੇ ਜਿਹੜੇ ਸ਼ਰਧਾ ਨਾਲ ਸੇਵਾ ਕਰਦੇ ਆ, ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਨੇ।
ਤੇ ਮੰਨਤ ਵੀ ਪੂਰੀ ਹੁੰਦੀ ਹੈ?
ਮੰਨਤ ਵੀ ਪੂਰੀ ਹੁੰਦੀ ਹੈ।
ਹਾਂਜੀ।
ਮਤਲਬ ਬਹੁਤ ਇਹਨਾਂ ਦਾ, ਜਿੰਨਾ ਵੀ ਆਪਾਂ ਕਹਿ ਸਕੀਏ ਇਹਨਾਂ ਦੇ ਅੱਛਾਈਆਂ ਬਾਰੇ, ਤੇ ਸਾਨੂੰ ਇੱਥੋਂ ਤੱਕ ਪਤਾ ਹੈਗਾ ਵੀ ਸਾਡੇ ਬਜ਼ੁਰਗ ਵੀ ਇੱਥੇ ਆ ਕੇ ਸੇਵਾ ਕਰਦੇ ਹੁੰਦੇ ਸੀਗੇ। ਅੱਛਾ। ਤੇ ਅਸੀਂ ਵੀ ਜਿਹੜਾ ਸਾਨੂੰ ਵੀ ਹੁਣ ਮੌਕਾ ਮਿਲਿਆ ਹੈਗਾ 2018 ਦੇ ਵਿੱਚ, ਹਾਂਜੀ, ਅਸੀਂ ਆਹ ਬਿਲਡਿੰਗ ਨਵੀਂ ਤਿਆਰ ਕਰੀ ਹੈ। ਪਹਿਲਾਂ ਛੋਟੀ ਛੋਟੀ ਸੀਗੀ, ਕੱਲੀ ਗੁੰਬਦ ਦੇ ਉੱਤੇ ਬਣਿਆ ਸੀਗਾ, ਛੋਟੀ ਸਮਾਧ ਸੀਗੀ। ਤੇ ਹੁਣ ਜਿਹੜਾ ਇਹ 2018 ਤੋਂ ਬਾਅਦ ਜਿਹੜਾ ਕੰਮ ਸ਼ੁਰੂ ਜਦੋਂ ਕੀਤਾ ਹੈਗਾ, ਹੁਣ ਇਹ ਬਹੁਤ ਤਗੜਾ ਹਾਲ ਬਣ ਗਿਆ, ਲੋਕ ਸ਼ਰਧਾ ਨਾਲ ਸੇਵਾ ਕਰਦੇ ਆ ਜੀ, ਬਹੁਤ ਦੂਰ ਦੂਰ ਤੱਕ ਆਉਂਦੇ ਆ ਇੱਥੇ ਸੇਵਾ ਕਰਨ।
ਵੀ ਜੋ ਆਹ ਲੋਆਂ ਲੱਗਦੀਆਂ ਨੇ ਨਾ ਇੱਥੇ, ਇਹ ਸੱਤ ਲੋਆਂ ਲੱਗਦੀਆਂ ਨੇ। 50 ਬੰਦਾ ਲਾਂਗਰੀ ਆਂਦਾ ਹੈ ਸਾਡੇ ਕੋਲ। ਜਦੋਂ ਹੀ ਮੇਲੇ ਦਾ ਟਾਈਮ ਹੁੰਦਾ ਤਾਂ ਅਸੀਂ 3 ਦਿਨ ਪਹਿਲਾਂ ਹੀ ਲੰਗਰ ਸਟਾਰਟ ਕਰ ਦਿੰਦੇ ਹਾਂ। ਸਾਡੀ ਜਦੋਂ ਦੀ ਕਮੇਟੀ ਬਣੀ ਹੈ ਨਾ, ਤੇ ਕਮੇਟੀ ਵਜੋਂ ਜਿਵੇਂ ਹੀ ਟਾਈਮ ਆਉਣ ਵਾਲੇ ਟਾਈਮ 'ਚ 5 ਸਾਲ, 10 ਸਾਲ ਵੱਧਦੇ ਗਏ ਨੇ, ਉਸ ਤੋਂ ਬਾਅਦ ਅਸੀਂ ਲੰਗਰ ਵਧਾਈ ਗਏ ਹਾਂ। ਹੋਰ ਸਾਨੂੰ ਬਾਬਾ ਜੀ ਤੋਂ ਕੁਛ ਵੀ ਨਹੀਂ ਚਾਹੀਦਾ। ਅਸੀਂ ਤਾਂ ਕਹਿੰਦੇ ਹਾਂ ਸਾਰੀ ਸੰਗਤ ਜੋ ਵੀ ਆਂਦੀ, ਹਰ ਇੱਕ ਦੀ ਮਨੋਕਾਮਨਾ ਬਾਬਾ ਜੀ ਪੂਰੀ ਰੱਖੇ।
ਜਿਨ੍ਹਾਂ ਦੀ ਮਾਨਤਾ ਪੂਰੀਆਂ ਹੁੰਦੀਆਂ ਨੇ।
ਅਗਰ ਸੰਗਤ ਨੇ ਇੱਥੇ ਆਣਾ ਹੋਵੇ ਤਾਂ ਕਿਹੜਾ ਸ਼ਹਿਰ ਜਾਂ ਪਿੰਡ ਨੇੜੇ ਹੈਗੇ ਨੇ?
ਸ਼ਹਿਰ ਜੀ jalalabad ਹੀ ਹੈ।
ਸ਼ਹਿਰ jalalabad ਲੱਗਦਾ ਹੈ।
ਜ਼ਿਲ੍ਹਾ Fazilka ਆਪਣਾ।
ਜ਼ਿਲ੍ਹਾ Fazilka.
ਹਾਂਜੀ, ਤੇ ਇਹ ਕਾਲੂ ਵਾਲਾ ਪੁਲ ਤੇ ਹੈ।
ਕਾਲੂ ਵਾਲਾ ਪੁਲ।
ਹਾਂਜੀ।
ਨਾਲ ਲਾਗੇ ਕੋਈ
ਪਿੰਡ? ਬੱਗੇ ਕੇ ਉਠਾੜ।
ਉਠਾੜ ਚ ਪੈਂਦਾ ਹੈ।
ਹਾਂਜੀ, ਬੱਗੇ ਕੇ ਉਠਾੜ ਚ ਸਮਾਧ ਪੈਂਦੀ ਹੈ।
ਅੱਛਾ।
ਹਾਂਜੀ, ਮੇਨ ਇਹਨੂੰ ਪੁਲ ਕਾਲੂ ਵਾਲਾ ਹੀ ਲੱਗਦੀ ਹੈ। ਕਾਲੂ ਵਾਲਾ ਪੁਲ ਤੋਂ ਇੱਧਰ ਖੱਬੇ ਹੱਥ ਲੈ ਕੇ ਤੇ ਅੱਧਾ ਕਿਲੋਮੀਟਰ ਹੈ, ਵਿੱਚ ਬਾਬੇ ਦੀ ਦਰਗਾਹ ਤੇ ਪਹੁੰਚ ਸਕਦੇ।
ਮਤਲਬ ਟ੍ਰੇਨ ਨਹੀਂ ਜਾਂਦੀ ਤੇ ਬੱਸ ਰੁਕਦੀ ਹੈ?
ਹਾਂ, ਬੱਸ ਰੁਕਦੀ ਹੈ ਜੀ। ਹੋਰ ਵਹੀਕਲ ਛੋਟੇ ਆਂਦੇ ਨੇ, ਜਿਵੇਂ ਆਪਦੇ ਵਹੀਕਲ, ਗੱਡੀਆਂ, ਕਾਰਾਂ ਬਿਲਕੁਲ ਆਹ ਦਰਗਾਹ ਦੇ ਵਿੱਚ ਆ ਜਾਂਦੀਆਂ ਨੇ।
ਜਿਹੜਾ ਵਹੀਕਲ ਵੀ ਆਣਾ। ਬਾਕੀ ਟ੍ਰੇਨ ਦਾ ਇੱਥੋਂ ਨਹੀਂ ਰਸਤਾ ਹੈਗਾ, ਟ੍ਰੇਨ ਤਾਂ ਬਾਹਰੋਂ ਬਾਹਰ ਹੀ ਜਾਂਦੀ ਹੈ।
ਉਹ ਤਾਂ jalalabad
ਸਾਈਡ ਤੇ,
ਉਹ ਤਾਂ jalalabad ਤੋਂ, ਹਾਂਜੀ, ਸਟੇਸ਼ਨ ਤੱਕ।
ਤਾਂ ਭਾਈ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਬਾਬਾ ਜੀ ਦੇ ਬਾਰੇ ਦੇ ਵਿੱਚ। ਤਾਂ ਦੋਸਤੋ, ਜੁੜੇ ਰਹੋ ਸਾਡੇ ਨਾਲ। ਇਹੋ ਜਿਹੀਆਂ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਨੇ, ਇਹੋ ਜਿਹੀ ਜਿਹੜੀ ਸਾਡੀ ਵਿਰਾਸਤ ਹੈ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।